ਗੁਰੂ ਗੋਬਿੰਦ ਸਿੰਘ ਜੀ ਦੇ ਵਿਆਹ ਨੂੰ ਲੈ ਕੇ ਸਿੱਖ ਇਤਿਹਾਸ ਦੇ ਵਿੱਚ ਕਾਫੀ ਮਿੱਥ ਬਣਿਆ ਹੋਇਆ ਹੈ। ਕੁਝ ਇਤਿਹਾਸਕਾਰ ਮੰਨਦੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਵਿਆਹ ਹੋਏ ਸੀ ਅਤੇ ਕੁਝ ਇਤਿਹਾਸਕਾਰ ਮੰਨਦੇ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਵਿਆਹ ਹੋਏ ਸੀ, ਜਿਸ ਦੇ ਵਿੱਚੋਂ ਇੱਕ ਕੁਵਾਰਾ ਡੋਲਾ ਦੋਨੋਂ ਪਕਸ਼ ਮੰਨਦੇ ਨੇ, ਮਾਤਾ ਸਾਹਿਬ ਕੌਰ ਜੀ ਦਾ। ਪਰ ਮਾਤਾ ਅਜੀਤ ਕੌਰ ਜੀ ਅਤੇ ਮਾਤਾ ਸੁੰਦਰ ਕੌਰ ਜੀ ਦੇ ਵਿਆਹ ਨੂੰ ਲੈ ਕੇ ਕਾਫੀ ਮਿੱਥ ਹੈ। ਇੱਕ ਪਕਸ਼ ਕਹਿ ਰਿਹਾ ਦੋਨੋਂ ਇੱਕ ਹੀ ਸਨ, ਇੱਕ ਪਕਸ਼ ਕਹਿ ਰਿਹਾ ਦੋਨੋਂ ਅਲੱਗ-ਅਲੱਗ ਸਨ। ਤਾਂ ਚਲੋ ਇਸ ਵੀਡੀਓ ਦੇ ਵਿੱਚ ਵੇਖਦੇ ਹਾਂ ਕਿ ਕਿਹੜਾ ਪੱਖ ਜ਼ਿਆਦਾ ਮਜ਼ਬੂਤ ਲੱਗ ਰਿਹਾ। ਪਹਿਲਾਂ ਦੋਨਾਂ ਪੱਖਾਂ ਦੇ ਬਾਰੇ ਪੂਰੀ ਡਿਟੇਲ ਦੇਖਾਂਗੇ, ਉਸ ਤੋਂ ਬਾਅਦ ਆਪਾਂ ਸੋਚਣ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜਾ ਪੱਖ ਜ਼ਿਆਦਾ ਆਪਾਂ ਨੂੰ ਮਜ਼ਬੂਤ ਲੱਗ ਰਿਹਾ। ਇਹ ਵੀਡੀਓ ਕਾਫੀ ਰਿਸਰਚ ਤੋਂ ਬਾਅਦ ਮੈਂ ਲੈ ਕੇ ਆ ਰਿਹਾ। ਜੇਕਰ ਫਿਰ ਵੀ ਕੋਈ ਕਮੀ ਪੇਸ਼ੀ ਰਹਿ ਗਈ ਇਤਿਹਾਸ ਦੱਸਣ ਦੇ ਵਿੱਚ ਤਾਂ ਅਣਜਾਣ ਬੱਚਾ ਸਮਝ ਕੇ ਮਾਫ ਜ਼ਰੂਰ ਕਰਨਾ ਅਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ। ਤਾਂ ਚਲੋ ਬਿਨਾਂ ਕਿਸੇ ਦੇਰੀ ਤੋਂ ਸ਼ੁਰੂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਪਹਿਲਾਂ ਉਸ ਪਕਸ਼ ਨੂੰ ਵੇਖਦੇ ਹਾਂ ਜਿਹੜਾ ਕਹਿ ਰਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਵਿਆਹ ਹੋਏ ਸੀ। ਤਾਂ ਸਨ ਸੋਲਾਂ ਸੌ ਸਤੱਤਰ ਦੇ ਵਿੱਚ ਹਰਜਸ ਸੁਪੀਖੀਆ ਜੀ ਮਾਰਚ ਦੇ ਵਿੱਚ ਮਾਤਾ ਅਜੀਤ ਕੌਰ ਜੀ ਆਪਣੀ ਸੁਪੁੱਤਰੀ ਦਾ ਰਿਸ਼ਤਾ ਗੁਰੂ ਗੋਬਿੰਦ ਸਿੰਘ ਜੀ ਦੇ ਵਾਸਤੇ ਲੈ ਕੇ ਆਉਂਦੇ ਨੇ, ਜਿਸ ਨੂੰ ਮਾਤਾ ਗੁਜਰ ਕੌਰ ਜੀ ਐਕਸੈਪਟ ਕਰ ਲੈਂਦੇ ਨੇ। ਪਰ ਇੱਥੇ ਗੁਰੂ ਗੋਬਿੰਦ ਸਿੰਘ ਜੀ ਇੱਕ ਸ਼ਰਤ ਰੱਖਦੇ ਨੇ ਕਿ ਵਿਆਹ ਹੈ ਉਹ ਲਾਹੌਰ ਦੇ ਵਿੱਚ ਨਹੀਂ ਹੋਏਗਾ, ਹਾਲਾਂਕਿ ਅਸੀਂ ਇੱਕ ਨਵਾਂ ਸ਼ਹਿਰ ਵਸਾਵਾਂਗੇ ਜਿਸ ਦਾ ਨਾਮ ਰੱਖਿਆ ਗਿਆ ਸੀ ਗੁਰੂ ਕਾ ਲਾਹੌਰ, ਉਸ ਜਗ੍ਹਾ ਤੇ ਵਿਆਹ ਹੋਏਗਾ। ਤਾਂ ਇੱਕੀ ਜੂਨ ਸੋਲਾਂ ਸੌ ਸਤੱਤਰ ਦੇ ਵਿੱਚ ਮਾਤਾ ਅਜੀਤ ਕੌਰ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਹੈ ਉਹ ਸੰਪੰਨ ਹੁੰਦਾ ਹੈ। ਮਾਤਾ ਅਜੀਤ ਕੌਰ ਜੀ ਦੇ ਕੁੱਖੋਂ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੁੰਦਾ ਹੈ। ਪਹਿਲੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ ਸੋਲਾਂ ਸੌ ਨੱਬੇ ਦੇ ਵਿੱਚ, ਦੂਸਰੇ ਬਾਬਾ ਜੋਰਾਵਰ ਸਿੰਘ ਜੀ ਸੋਲਾਂ ਸੌ ਛਿਆਨਵੇਂ ਦੇ ਵਿੱਚ ਅਤੇ ਤੀਸਰੇ ਬਾਬਾ ਫਤਿਹ ਸਿੰਘ ਜੀ ਸੋਲਾਂ ਸੌ ਨੜਿਨਵੇਂ ਦੇ ਵਿੱਚ। ਇਹ ਤਾਰੀਖ ਹੈ, ਡੇਟ ਹੈ, ਇਹ ਜ਼ਰੂਰ ਤੁਸੀਂ ਯਾਦ ਰੱਖਣਾ ਆਪਣੇ ਮਨ ਦੇ ਵਿੱਚ, ਕਿਉਂਕਿ ਅੱਗੇ ਜਾ ਕੇ ਜਦੋਂ ਆਪਾਂ ਇਹ ਸੋਚਣ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਕਿਹੜਾ ਪੱਖ ਜ਼ਿਆਦਾ ਮਜ਼ਬੂਤ ਹੈ ਤਾਂ ਉਸ ਜਗ੍ਹਾ ਤੇ ਇਹ ਜੋ ਡੇਟ ਹੈ ਉਹ ਜ਼ਰੂਰ ਕੰਮ ਆਉਣਗੇ। ਸਨ ਸਤਾਰਾਂ ਸੌ ਦੇ ਵਿੱਚ ਮਾਤਾ ਅਜੀਤ ਕੌਰ ਜੀ ਦਾ ਦੇਹਾਂਤ ਹੋ ਜਾਂਦਾ ਹੈ, ਜਿੱਥੇ ਉਹਨਾਂ ਦਾ ਦੇਹਰਾ ਵੀ ਬਣਾਇਆ ਅਨੰਦਪੁਰ ਦੇ ਵਿੱਚ ਅਗੰਮਪੁਰ ਦੇ ਨਾਮ ਦੇ ਉੱਤੇ। ਹੁਣ ਆਪਾਂ ਦੂਸਰੇ ਵਿਆਹ ਦੀ ਗੱਲ ਕਰਦੇ ਹਾਂ ਤਾਂ ਦੂਸਰਾ ਵਿਆਹ ਲਾਹੌਰ ਨਿਵਾਸੀ ਰਾਮ ਸ਼ਰਨ ਕੁਮਰਾਵ ਖੱਤਰੀ ਜੀ ਦੀ ਸੁਪੁੱਤਰੀ ਮਾਤਾ ਸੁੰਦਰ ਕੌਰ ਜੀ ਦੇ ਨਾਲ ਦੱਸਿਆ ਗਿਆ ਹੈ ਅਤੇ ਦੱਸਿਆ ਜਾਂਦਾ ਹੈ ਕਿ ਮਾਤਾ ਸੁੰਦਰ ਕੌਰ ਜੀ ਦੇ ਨਾਲ ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਚਾਰ ਅਪ੍ਰੈਲ ਸੋਲਾਂ ਸੌ ਚੁਰਾਸੀ ਈਸਵੀ ਦੇ ਵਿੱਚ ਸੰਪੰਨ ਹੋਇਆ ਸੀ ਅਤੇ ਮਾਤਾ ਸੁੰਦਰ ਕੌਰ ਜੀ ਦੀ ਕੁੱਖੋਂ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ ਦਾ ਜਨਮ ਸੋਲਾਂ ਸੌ ਸਤਾਸੀ ਈਸਵੀ ਦੇ ਵਿੱਚ ਹੁੰਦਾ ਹੈ, ਯਾਨੀ ਕਿ ਤਿੰਨ ਸਾਲਾਂ ਬਾਅਦ। ਜਦੋਂ ਪਰਿਵਾਰਕ ਵਿਛੋੜਾ ਪੈਂਦਾ ਹੈ ਤਾਂ ਗੁਰੂ ਗੋਬਿੰਦ ਸਿੰਘ ਜੀ ਮਾਤਾ ਸੁੰਦਰ ਕੌਰ ਜੀ ਨੂੰ ਦਿੱਲੀ ਭੇਜ ਦਿੰਦੇ ਨੇ ਅਤੇ ਸਨ ਸਤਾਰਾਂ ਸੌ ਸੰਤਾਲੀ ਦੇ ਵਿੱਚ ਮਾਤਾ ਸੁੰਦਰ ਕੌਰ ਜੀ ਦਾ ਦੇਹਾਂਤ ਦਿੱਲੀ ਦੇ ਵਿੱਚ ਹੀ ਹੋ ਜਾਂਦਾ ਹੈ, ਜਿੱਥੇ ਉਹਨਾਂ ਦਾ ਇੱਕ ਹਵੇਲੀ ਬਣੀ ਹੋਈ ਹੈ ਜੋ ਕਿ ਤੁਰਕਮਾਨ ਦਰਵਾਜ਼ੇ ਤੋਂ ਬਾਹਰ ਸ਼ੀਸ਼ਗੰਜ ਗੁਰਦੁਆਰੇ ਤੋਂ ਡੇਢ ਕੁ ਮੀਲ ਦੂਰ ਹੈ। ਇੱਥੇ ਹੀ ਜੇਕਰ ਗੁਰੂ ਗੋਬਿੰਦ ਸਿੰਘ ਦੇ ਤੀਸਰੇ ਵਿਆਹ ਦੀ ਗੱਲ ਕਰੀਏ, ਜੋ ਕਿ ਦੋਨੋਂ ਪੱਖ ਸੇਮ ਦੱਸਦੇ ਨੇ, ਤਾਂ ਉਹਨਾਂ ਅਨੁਸਾਰ ਰਾਮੂ ਬੱਸੀ ਖੱਤਰੀ ਜੋ ਕਿ ਰੋਹਤਾਸ ਜ਼ਿਲ੍ਹਾ ਝੇਲਮ ਜੋ ਕਿ ਪਾਕਿਸਤਾਨ ਦੇ ਵਿੱਚ ਉਸ ਦੇ ਨਿਵਾਸੀ ਸਨ, ਅਤੇ ਉਹ ਜਦੋਂ ਆ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਤਾ ਸਾਹਿਬ ਦੇਵਾ ਜੀ ਦੇ ਰਿਸ਼ਤੇ ਲਈ ਕਹਿੰਦੇ ਨੇ ਤਾਂ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਕਿ ਅਸੀਂ ਹੁਣ ਬ੍ਰਹਮਚਰਯ ਧਾਰਨ ਕਰ ਲਿਆ, ਅਸੀਂ ਹੁਣ ਇਹ ਵਿਆਹ ਨਹੀਂ ਕਰਵਾ ਸਕਦੇ। ਤਾਂ ਉਸ ਸਮੇਂ ਰਾਮੂ ਬੱਸੀ ਜੀ ਕਹਿੰਦੇ ਨੇ ਕਿ ਸਾਡੀ ਸਪੁੱਤਰੀ ਹੈ, ਉਹ ਤੁਹਾਨੂੰ ਸ਼ੁਰੂ ਤੋਂ ਹੀ ਆਪਣਾ ਜੋ ਪਤੀ ਹੈ ਉਹ ਮੰਨ ਚੁੱਕੀ ਹੈ। ਜੇਕਰ ਹੁਣ ਤੁਸੀਂ ਉਸ ਦੇ ਨਾਲ ਵਿਆਹ ਨਹੀਂ ਕਰੋਗੇ ਤਾਂ ਉਸ ਦੇ ਨਾਲ ਕੋਈ ਵੀ ਵਿਆਹ ਨਹੀਂ ਕਰੇਗਾ, ਕਿਉਂਕਿ ਸਭ ਲੋਕ ਉਸ ਨੂੰ ਆਪ ਜੀ ਦੀ ਪਤਨੀ ਮੰਨ ਚੁੱਕੇ ਨੇ। ਤੇ ਇਸ ਸਾਰੀ ਵਿਥਾ ਨੂੰ ਜਾਣਦੇ ਹੋਏ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਅੱਗੇ ਇੱਕ ਪ੍ਰਸਤਾਵ ਰੱਖਦੇ ਨੇ ਕਿ ਅਸੀਂ ਹੁਣ ਵਿਆਹੇ ਹੋਏ ਹਾਂ, ਅਸੀਂ ਹੁਣ ਵਿਆਹ ਨਹੀਂ ਕਰਵਾ ਸਕਦੇ, ਪਰ ਇੱਕ ਸ਼ਰਤ 'ਤੇ ਉਹ ਸਾਡੇ ਨਾਲ ਰਹਿ ਸਕਦੇ ਨੇ, ਜੇਕਰ ਉਹ ਕੁਆਰੇਪਨ ਦੇ ਵਿੱਚ ਸਾਡੇ ਨਾਲ ਰਹਿ ਸਕਦੇ, ਯਾਨੀ ਕਿ ਅਸੀਂ ਉਹਨਾਂ ਨਾਲ ਆਤਮਿਕ ਵਿਆਹ ਕਰਨ ਲਈ ਤਿਆਰ ਹਾਂ, ਪਰ ਅਸੀਂ ਉਹਨਾਂ ਨਾਲ ਸਰੀਰਕ ਸੰਬੰਧ ਨਹੀਂ ਬਣਾ ਸਕਦੇ, ਸਰੀਰਕ ਵਿਆਹ ਨਹੀਂ ਕਰ ਸਕਦੇ। ਤਾਂ ਇਹ ਸ਼ਰਤ ਨੂੰ ਮਾਤਾ ਸਾਹਿਬ ਦੇਵਾ ਜੀ ਮੰਨ ਲੈਂਦੇ ਨੇ ਅਤੇ ਇਤਿਹਾਸਕਾਰਾਂ ਨੇ ਇਸ ਨੂੰ ਕੁਆਰਾ ਡੋਲਾ ਕਿਹਾ ਗਿਆ ਹੈ, ਯਾਨੀ ਕਿ ਵਿਆਹੇ ਹੋਏ ਵੀ ਕੁਆਰੇ ਸਨ। ਤਾਂ ਇਹ ਦੋਨੋਂ ਪਕਸ਼ ਮੰਨਦੇ ਨੇ ਕਿ ਦੋਨੋਂ ਕੁਆਰੇ ਡੋਲਾ, ਇਹ ਗੱਲ ਦੋਨੋਂ ਪਕਸ਼ ਮੰਨਦੇ ਨੇ। ਅਤੇ ਇਸ ਤਰ੍ਹਾਂ ਤੀਸਰਾ ਵਿਆਹ ਮਾਤਾ ਸਾਹਿਬ ਦੇਵਾ ਜੀ ਦੇ ਨਾਲ ਹੁੰਦਾ ਹੈ, ਜੋ ਕਿ ਅੰਮ੍ਰਿਤ ਛਕਣ ਤੋਂ ਬਾਅਦ ਸਾਹਿਬ ਕੌਰ ਜੀ ਬਣ ਜਾਂਦੇ ਨੇ। ਜਦੋਂ ਮਾਤਾ ਸਾਹਿਬ ਕੌਰ ਜੀ ਆਪਣੀ ਸੰਤਾਨ ਦੀ ਪ੍ਰਾਪਤੀ ਲਈ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦੇ ਨੇ ਕਿ ਸੰਤਾਨ ਦੀ ਇੱਛਾ ਜ਼ਾਹਰ ਕਰਦੇ ਨੇ, ਤਾਂ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਖਾਲਸੇ ਦੀ ਮਾਂ ਬਣਾ ਦਿੰਦੇ ਨੇ। ਤਾਂ ਇਸ ਲਈ ਕਿਹਾ ਜਾਂਦਾ ਹੈ ਕਿ ਖਾਲਸੇ ਦੇ ਪਿਤਾ ਨੇ, ਅਧਿਆਤਮਿਕ ਪਿਤਾ ਉਹ ਗੁਰੂ ਗੋਬਿੰਦ ਸਿੰਘ ਜੀ ਹੈ ਅਤੇ ਖਾਲਸੇ ਦੀ ਅਧਿਆਤਮਿਕ ਮਾਤਾ ਹੈ ਉਹ ਮਾਤਾ ਸਾਹਿਬ ਕੌਰ ਜੀ ਹੈ। ਇੱਥੇ ਮਾਤਾ ਅਜੀਤ ਕੌਰ ਜੀ ਜਾਂ ਸੁੰਦਰ ਕੌਰ ਜੀ ਦਾ ਨਾਮ ਨਹੀਂ ਆਉਂਦਾ, ਇੱਥੇ ਮਾਤਾ ਸਾਹਿਬ ਕੌਰ ਜੀ ਦਾ ਨਾਮ ਆਉਂਦਾ ਹੈ। ਹੁਣ ਆਪਾਂ ਵੇਖਦੇ ਹਾਂ ਦੂਸਰਾ ਪਕਸ਼ ਜਿਹੜਾ ਕਹਿ ਰਿਹਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਇੱਕੋ ਵਿਆਹ ਹੋਇਆ ਸੀ, ਯਾਨੀ ਕਿ ਮਾਤਾ ਅਜੀਤ ਕੌਰ ਜੀ ਅਤੇ ਮਾਤਾ ਸੁੰਦਰ ਕੌਰ ਜੀ ਇੱਕੋ ਹੀ ਸਨ। ਤਾਂ ਉਹਨਾਂ ਨੂੰ ਸਾਰੇ ਗੱਲ ਕਹੀ ਜਾਂਦੀ ਕਿ ਭਾਈ ਰਾਮ ਸ਼ਰਨ ਜੀ ਮਾਤਾ ਗੁਜਰ ਕੌਰ ਜੀ ਕੋਲੇ ਸੋਲਾਂ ਸੌ ਸਤੱਤਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਰਿਸ਼ਤਾ ਲੈ ਕੇ ਆਉਂਦੇ ਨੇ। ਜਦੋਂ ਰਿਸ਼ਤਾ ਲੈ ਕੇ ਆਉਂਦੇ ਨੇ ਤੇ ਮਾਤਾ ਗੁਜਰ ਕੌਰ ਜੀ ਉਸ ਨੂੰ ਐਕਸੈਪਟ ਕਰ ਲੈਂਦੇ ਨੇ। ਫਿਰ ਉਹ ਵਿਆਹ ਹੁੰਦਾ ਗੁਰੂ ਕੇ ਲਾਹੌਰ ਦੇ ਵਿੱਚ, ਜਿੱਥੇ ਪਹਿਲੀ ਵਾਰ ਮਾਤਾ ਗੁਜਰ ਕੌਰ ਜੀ ਗੁਰੂ ਗੋਬਿੰਦ ਸਿੰਘ ਜੀ ਦੀ ਘਰਵਾਲੀ ਮਾਤਾ ਅਜੀਤ ਕੌਰ ਜੀ ਨੂੰ ਵੇਖਦੇ ਨੇ। ਉਹ ਬੜੇ ਰੂਪਵਾਨ ਸਨ, ਉਹਨਾਂ ਦਾ ਨਾਮ ਬਦਲ ਕੇ ਸੁੰਦਰ ਕੌਰ ਰੱਖ ਦਿੰਦੇ ਨੇ। ਹੁਣ ਇੱਕ ਖਾਲਸੇ ਦੀ ਮਾਂ ਗੁਰੂ ਤੇਗ ਬਹਾਦਰ ਜੀ ਦੀ ਪਤਨੀ ਮਾਤਾ ਗੁਜਰ ਕੌਰ ਜੀ ਜਦੋਂ ਕਿਸੇ ਦਾ ਨਾਮ ਚੇਂਜ ਕਰੇ ਤਾਂ ਨਾਰਮਲ ਜਿਹੀ ਗੱਲ ਹੈ ਕਿ ਉਹ ਨਾਮ ਚੇਂਜ ਹੋਣਾ ਸੁਭਾਵਿਕ ਸੀ। ਤਾਂ ਉਸ ਸਮੇਂ ਮਾਤਾ ਅਜੀਤ ਕੌਰ ਜੀ ਦਾ ਨਾਮ ਬਦਲ ਕੇ ਮਾਤਾ ਸੁੰਦਰ ਕੌਰ ਜੀ ਪੈ ਜਾਂਦਾ ਹੈ। ਅਤੇ ਉਸ ਸਮੇਂ ਵਿਆਹ ਦੀਆਂ ਦੋ ਰਸਮਾਂ ਹੁੰਦੀਆਂ ਸੀ, ਆਪ ਸਭ ਸੰਗਤਾਂ ਜਾਣਦੇ ਹੋ, ਪੁਰਾਣੇ ਸਮੇਂ ਦੇ ਵਿੱਚ ਬਜ਼ੁਰਗ ਜ਼ਿਆਦਾ ਜਾਣਦੇ ਹੋਣਗੇ। ਪਹਿਲਾਂ ਵਿਆਹ ਕੀਤਾ ਜਾਂਦਾ ਸੀ ਅਤੇ ਬਾਅਦ ਵਿੱਚ ਜਦੋਂ ਬੱਚਾ ਜ਼ਿੰਮੇਵਾਰੀਆਂ ਸੰਭਾਲਣ ਜੋਗਾ ਹੋ ਜਾਂਦਾ ਸੀ ਤਾਂ ਉਸ ਸਮੇਂ ਮੁਕਲਾਵਾ ਤੋਰਿਆ ਜਾਂਦਾ ਸੀ। ਤਾਂ ਸੋਲਾਂ ਸੌ ਚੁਰਾਸੀ ਚਾਰ ਅਪ੍ਰੈਲ ਨੂੰ ਉਸ ਤੋਂ ਸੱਤ ਅੱਠ ਸਾਲਾਂ ਬਾਅਦ ਜਦੋਂ ਜ਼ਿੰਮੇਵਾਰੀਆਂ ਸੰਭਾਲਣ ਯੋਗ ਬੱਚੇ ਨੂੰ ਮੰਨਿਆ ਜਾਂਦਾ ਸੀ ਸਤਾਰਾਂ ਅਠਾਰਾਂ ਸਾਲ ਦੀ ਉਮਰ ਦੇ ਵਿੱਚ, ਤਾਂ ਉਸ ਸਮੇਂ ਮੁਕਲਾਵਾ ਤੋਰਿਆ ਜਾਂਦਾ ਹੈ ਮਾਤਾ ਸੁੰਦਰ ਕੌਰ ਜੀ ਦੇ ਨਾਲ। ਤਾਂ ਇਸ ਪਕਸ਼ ਦਾ ਮੰਨਣਾ ਇਹ ਹੈ ਕਿ ਮਾਤਾ ਅਜੀਤ ਕੌਰ ਜੀ ਦਾ ਨਾਮ ਹੀ ਬਦਲ ਕੇ ਮਾਤਾ ਸੁੰਦਰ ਕੌਰ ਜੀ ਰੱਖ ਦਿੱਤਾ ਗਿਆ ਸੀ। ਇਸ ਕਰਕੇ ਇਤਿਹਾਸ ਦੇ ਵਿੱਚ ਇਹ ਭੁਲੇਖਾ ਪੈ ਗਿਆ ਕਿ ਮਾਤਾ ਅਜੀਤ ਕੌਰ ਜੀ ਅਲੱਗ ਨੇ ਅਤੇ ਮਾਤਾ ਸੁੰਦਰ ਕੌਰ ਜੀ ਅਲੱਗ ਨੇ, ਅਤੇ ਜੋ ਚਾਰੋਂ ਸਾਹਿਬਜ਼ਾਦੇ ਉਹ ਇੱਕੋ ਹੀ ਮਾਤਾ ਦੇ ਸਨ। ਅਤੇ ਸਾਹਿਬ ਦੇਵਾ ਜੀ ਦੀ ਸਟੋਰੀ ਉਹ ਪਹਿਲਾ ਪਕਸ਼ ਵੀ ਉਹੀ ਦੱਸਦਾ ਹੈ, ਦੂਸਰਾ ਪਕਸ਼ ਵੀ ਉਹੀ ਦੱਸਦਾ ਹੈ। ਹੁਣ ਤੱਕ ਆਪਾਂ ਵੇਖਿਆ ਕਿ ਦੋਨਾਂ ਪਕਸ਼ਾਂ ਦੇ ਵਿੱਚ ਕੀ ਦਲੀਲਾਂ ਨੇ, ਦੋਨੋਂ ਪਕਸ਼ ਕਿਸ ਕਿਸ ਤਰ੍ਹਾਂ ਇਤਿਹਾਸ ਨੂੰ ਦੱਸਦੇ ਨੇ। ਇੱਕ ਇਤਿਹਾਸਕਾਰ ਨੇ ਤਿੰਨ ਵਿਆਹ ਦੱਸੇ, ਇੱਕ ਇਤਿਹਾਸਕਾਰਾਂ ਨੇ ਦੋ ਵਿਆਹ ਦੱਸੇ। ਹੁਣ ਆਪਾਂ ਇਹ ਵੇਖਦੇ ਹਾਂ ਕਿ ਦੋਨੋਂ ਪਕਸ਼ਾਂ ਦੀ ਕੀ ਮਜ਼ਬੂਤੀ ਹੈ ਅਤੇ ਦੋਨੋਂ ਪਕਸ਼ਾਂ ਦੇ ਵਿੱਚ ਕੀ ਕਮੀ ਹੈ।
ਹੁਣ ਜੇਕਰ ਆਪਾਂ ਪਹਿਲੇ ਪਕਸ਼ ਦੀ ਗੱਲ ਕਰੀਏ, ਜਿਹੜਾ ਕਹਿ ਰਿਹਾ ਗੁਰੂ ਗੋਬਿੰਦ ਸਿੰਘ ਦਾ ਮਾਤਾ ਅਜੀਤ ਕੌਰ ਅਤੇ ਸੁੰਦਰ ਕੌਰ ਜੀ ਦੋਨੋਂ ਇੱਕ ਹੀ ਸਨ, ਤਾਂ ਉਹਨਾਂ ਅਨੁਸਾਰ ਕੁਝ ਚਾਰ ਪੁਆਇੰਟ ਨੇ ਜੋ ਕਿ ਸਹੀ ਸਾਬਤ ਹੁੰਦੇ ਨੇ। ਜਿਵੇਂ ਕਿ ਪਹਿਲਾ ਪੁਆਇੰਟ ਆ ਗਿਆ ਕਿ ਦੋਨੋਂ ਲਾਹੌਰ ਨਿਵਾਸੀ ਸੀ, ਹਰਜਸ ਸੁਭੀਖਿਆ ਖੱਤਰੀ ਜੀ ਅਤੇ ਰਾਮਸ਼ਰਨ ਕੁਮਰਾਵ ਖੱਤਰੀ ਜੀ। ਇੱਥੋਂ ਵੀ ਸ਼ਾਇਦ ਭੁਲੇਖਾ ਪੈ ਗਿਆ ਹੋਵੇ ਇਤਿਹਾਸਕਾਰਾਂ ਨੂੰ, ਕਿਉਂਕਿ ਦੋਨੋਂ ਇੱਕ ਹੀ ਸੀ, ਲਾਹੌਰ ਨਿਵਾਸੀ ਸੀ ਦੋਨੇ। ਦੂਸਰਾ ਪੁਆਇੰਟ ਹੈ ਕਿ ਦੋਨੋਂ ਖੱਤਰੀ ਸੀ। ਜੇਕਰ ਤੀਸਰੇ ਪੁਆਇੰਟ ਦੀ ਗੱਲ ਕਰੀਏ ਤਾਂ ਉਸ ਸਮੇਂ ਨਾਮ ਚੇਂਜ ਕੀਤਾ ਜਾਂਦਾ ਸੀ ਜ਼ਿਆਦਾਤਰ ਸਹੁਰੇ ਪਰਿਵਾਰ ਵੱਲੋਂ ਇਸਤਰੀਆਂ ਦਾ, ਤਾਂ ਹੋ ਸਕਦਾ ਹੈ ਮਾਤਾ ਅਜੀਤ ਕੌਰ ਜੀ ਦਾ ਨਾਮ ਚੇਂਜ ਕਰਕੇ ਸੁੰਦਰ ਕੌਰ ਜੀ ਕੀਤਾ ਗਿਆ ਹੋਵੇ, ਇਸ ਦੇ ਇਹ ਸੁਭਾਵਿਕ ਗੱਲ ਹੈ। ਅਤੇ ਚੌਥਾ ਪੁਆਇੰਟ ਮੇਨ ਇਹ ਹੈ ਕਿ ਮਾਤਾ ਅਜੀਤ ਕੌਰ ਜੀ ਦਾ ਵਿਆਹ ਹੈ ਉਹ ਸੱਤ ਸਾਲ ਦੀ ਉਮਰ ਦੇ ਵਿੱਚ ਹੁੰਦਾ ਹੈ, ਯਾਨੀ ਕਿ ਸੋਲਾਂ ਸੌ ਸੱਤਰ ਦੇ ਲਗਭਗ ਇਹਨਾਂ ਦਾ ਜਨਮ ਹੁੰਦਾ ਹੈ ਅਤੇ ਸੋਲਾਂ ਸੌ ਸਤੱਤਰ ਦੇ ਵਿੱਚ ਚਾਰ ਅਪ੍ਰੈਲ ਨੂੰ ਇਹਨਾਂ ਦਾ ਵਿਆਹ ਹੁੰਦਾ ਹੈ। ਤਾਂ ਉਸ ਸਮੇਂ ਸੱਤ ਸਾਲ ਦੀ ਉਮਰ ਸੀ, ਪਰ ਉਸ ਸਮੇਂ ਮੁਕਲਾਵਾ ਤੋਰਿਆ ਜਾਂਦਾ ਸੀ, ਪਰ ਉਸ ਮੁਕਲਾਵੇ ਦਾ ਕੋਈ ਵਰਣਨ ਨਹੀਂ ਹੈ ਕਿਤੇ ਵੀ। ਉਸੇ ਤਰ੍ਹਾਂ ਮਾਤਾ ਸੁੰਦਰ ਕੌਰ ਜੀ ਦਾ ਜਦੋਂ ਵਿਆਹ ਦੱਸਿਆ ਗਿਆ ਸੋਲਾਂ ਸੌ ਚੁਰਾਸੀ ਦੇ ਵਿੱਚ, ਉਸ ਸਮੇਂ ਉਹਨਾਂ ਦੀ ਉਮਰ ਸਤਾਰਾਂ ਅਠਾਰਾਂ ਸਾਲ ਦੀ ਸੀ, ਤਾਂ ਉਸ ਸਮੇਂ ਉਹਨਾਂ ਦਾ ਮੁਕਲਾਵਾ ਦੱਸਿਆ ਗਿਆ, ਵਿਆਹ ਦੱਸਿਆ ਗਿਆ, ਇਸ ਬਾਬਤ ਕੋਈ ਚਰਚਾ ਨਹੀਂ, ਸਿਰਫ ਵਿਆਹ ਦੱਸਿਆ ਗਿਆ। ਤਾਂ ਉਹਨਾਂ ਦਾ ਜੇਕਰ ਉਸ ਸਮੇਂ ਮੁਕਲਾਵਾ ਸੀ ਤੇ ਵਿਆਹ ਕਦੋਂ ਹੋਇਆ ਉਸ ਬਾਬਤ ਕੋਈ ਜਾਣਕਾਰੀ ਨਹੀਂ ਹੈ। ਯਾਨੀ ਕਿ ਦੋਨਾਂ ਦੇ ਬਾਰੇ ਇੱਕ ਹੀ ਚੀਜ਼ ਦੱਸੀ ਗਈ ਹੈ। ਮਾਤਾ ਅਜੀਤ ਕੌਰ ਜੀ ਦਾ ਵਿਆਹ ਉਸ ਸਮੇਂ ਹੋਇਆ ਸੀ ਸੋਲਾਂ ਸੌ ਸਤੱਤਰ ਦੇ ਵਿੱਚ ਅਤੇ ਮਾਤਾ ਸੁੰਦਰ ਕੌਰ ਜੀ ਦਾ ਵਿਆਹ ਹੋਇਆ ਸੀ ਸੋਲਾਂ ਸੌ ਚੁਰਾਸੀ ਦੇ ਵਿੱਚ। ਤੇ ਦੋਨਾਂ ਦੀ ਮੁਕਲਾਵੇ ਦੀ ਜਾਂ ਵਿਆਹ ਦੀ ਕੋਈ ਡੇਟ ਅਲੱਗ-ਅਲੱਗ ਡੇਟ ਨਹੀਂ ਹੈ, ਦੋਨਾਂ ਦੀ ਇੱਕੋ ਹੀ ਡੇਟ ਦੱਸੀ ਹੋਈ ਹੈ। ਜੇਕਰ ਇਤਿਹਾਸਕਾਰਾਂ ਕੋਲ ਕੋਈ ਪੁਖਤਾ ਸਬੂਤ ਹੁੰਦਾ ਤਾਂ ਉਸ ਸਭ ਬਾਬਤ ਕੋਈ ਚਰਚਾ ਜ਼ਰੂਰ ਹੋਣੀ ਸੀ। ਮੈਨੂੰ ਇਹ ਇਤਿਹਾਸ ਦੇ ਵਿੱਚੋਂ ਕਿਤੇ ਨਹੀਂ ਲੱਭਿਆ, ਜੇਕਰ ਤੁਹਾਨੂੰ ਜੇਕਰ ਪਤਾ ਹੈ ਤਾਂ ਜ਼ਰੂਰ ਦੱਸਣਾ। ਹੁਣ ਜੇਕਰ ਗੱਲ ਕਰੀਏ ਜਿਹੜਾ ਪਕਸ਼ ਕਹਿ ਰਿਹਾ ਕਿ ਦੋਨੋਂ ਅਲੱਗ-ਅਲੱਗ ਸਨ, ਉਹਨਾਂ ਦੀ ਮਜ਼ਬੂਤੀ ਇਹ ਦੱਸਦੀ ਹੈ ਕਿ ਮਾਤਾ ਅਜੀਤ ਕੌਰ ਜੀ ਦਾ ਜੋ ਦੇਹਾਂਤ ਹੈ ਉਹ ਸਨ ਸਤਾਰਾਂ ਸੌ ਦੇ ਵਿੱਚ ਦੱਸਿਆ ਗਿਆ ਹੈ ਅਤੇ ਉਹਨਾਂ ਦਾ ਦੇਹਰਾ ਵੀ ਬਣਿਆ ਹੋਇਆ ਅਗਮਪੁਰ। ਜੇਕਰ ਉਸੇ ਤਰ੍ਹਾਂ ਮਾਤਾ ਸੁੰਦਰ ਕੌਰ ਜੀ ਦੇ ਦੇਹਾਂਤ ਦੀ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਉਹਨਾਂ ਦੀ ਹਵੇਲੀ ਬਣੀ ਹੋਈ ਹੈ ਸ਼ੀਸ਼ਗੰਜ ਗੁਰਦੁਆਰੇ ਤੋਂ ਡੇਢ ਕੁ ਮੀਲ ਦੂਰ। ਤਾਂ ਇਹ ਦੋਨੋਂ, ਕਿਉਂਕਿ ਇਤਿਹਾਸ ਹੈ ਉਹ ਹਮੇਸ਼ਾ ਕਿਸੇ ਨਾ ਕਿਸੇ ਵਸਤੂ ਤੋਂ, ਕੋਈ ਪ੍ਰਦਰਸ਼ਨੀ ਤੋਂ ਆਪਾਂ ਸਾਬਤ ਕਰਦੇ ਹਾਂ ਕਿ ਉਹ ਚੀਜ਼ ਉਹਨਾਂ ਦੀ ਬਣੀ ਹੋਈ ਹੈ, ਆਹ ਦੇਹਰਾ ਬਣਿਆ ਹੋਇਆ, ਆਹ ਹਵੇਲੀ ਬਣੀ ਹੋਈ ਹੈ, ਤਾਂ ਉਹ ਦੋਨੋਂ ਅਲੱਗ-ਅਲੱਗ ਬਣੇ ਹੋਏ ਨੇ। ਫਿਰ ਉਹਨਾਂ ਦੇ ਬਾਬਤ ਮਾਤਾ ਸੁੰਦਰ ਕੌਰ ਜੀ ਦੇ ਬਾਬਤ ਇਹ ਵੀ ਗੱਲ ਆਉਂਦੀ ਹੈ ਕਿ ਜਦੋਂ ਪਰਿਵਾਰ ਵਿਛੋੜਾ ਹੁੰਦਾ ਹੈ ਤਾਂ ਮਾਤਾ ਸੁੰਦਰ ਕੌਰ ਜੀ ਨੂੰ ਭੇਜਿਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ। ਜੇਕਰ ਮਾਤਾ ਅਜੀਤ ਕੌਰ ਜੀ ਸੁੰਦਰ ਕੌਰ ਜੀ ਇੱਕ ਸਨ ਅਤੇ ਮਾਤਾ ਅਜੀਤ ਕੌਰ ਜੀ ਦੀ ਡੈਥ ਸਤਾਰਾਂ ਸੌ ਦੇ ਵਿੱਚ ਹੋ ਗਈ ਸੀ ਤੇ ਮਾਤਾ ਸੁੰਦਰ ਕੌਰ ਜੀ ਉਸ ਸਮੇਂ ਫਿਰ ਹੋਣੇ ਨਹੀਂ ਚਾਹੀਦੇ ਸੀ। ਜੇਕਰ ਮਾਤਾ ਸੁੰਦਰ ਕੌਰ ਜੀ ਉਸ ਸਮੇਂ ਸੀ, ਅਜੀਤ ਕੌਰ ਜੀ ਦਾ ਜੋ ਸਤਾਰਾਂ ਸੌ ਦੇ ਵਿੱਚ ਡੈਥ ਹੈ ਉਹ ਗਲਤ ਦੱਸੀ ਗਈ ਹੈ, ਤਾਂ ਉਹ ਫਿਰ ਦੇਹਰਾ ਅਗਮਪੁਰ ਦੇ ਨਾਮ ਤੋਂ ਨਹੀਂ ਹੋਣਾ ਚਾਹੀਦਾ ਸੀ, ਫਿਰ ਇੱਕੋ ਹੀ ਹਵੇਲੀ ਦੇ ਬਾਰੇ ਪਤਾ ਹੋਣਾ ਸੀਗਾ ਸਾਰਿਆਂ ਨੂੰ ਦਿੱਲੀ ਦੇ ਵਿੱਚ ਜੋ ਕਿ। ਤਾਂ ਇਹ ਜੋ ਕੁਝ ਮਤ ਨੇ ਇਹ ਉਸ ਪਕਸ਼ ਨੂੰ ਮਜ਼ਬੂਤ ਕਰਦੇ ਨੇ ਜਿਹੜੇ ਕਹਿ ਰਹੇ ਨੇ ਦੋਨੋਂ ਅਲੱਗ-ਅਲੱਗ ਨੇ।
ਅਤੇ ਉਸੇ ਤਰ੍ਹਾਂ ਹੀ ਇਹਨਾਂ ਦੇ ਜੋ ਮਾਤਾ ਪਿਤਾ ਹੈ, ਉਹਨਾਂ ਦਾ ਨਾਮ ਵੀ ਅਲੱਗ-ਅਲੱਗ ਆਉਂਦਾ ਹੈ, ਹਰਜਸ ਸੁਬੀਖੀਆ ਖੱਤਰੀ ਅਤੇ ਇੱਕ ਪਾਸੇ ਆਉਂਦਾ ਹੈ ਰਾਮ ਸ਼ਰਨ ਕੁਮਰਾਵ ਖੱਤਰੀ। ਹੋ ਸਕਦਾ ਹੈ ਨਾਮ ਦਾ ਭੁਲੇਖਾ ਪੈ ਗਿਆ ਹੋਵੇ, ਪਰ ਅੱਗੇ ਜਿਹੜੀ ਗੋਤ ਹੈ ਸੁਬੀਖੀਆ ਅਤੇ ਕੁਮਰਾਵ, ਇਹ ਅਲੱਗ-ਅਲੱਗ ਆ ਰਹੀ ਹੈ। ਤਾਂ ਇਹ ਕੁਝ ਪੱਖ ਨੇ ਜੋ ਕਹਿ ਰਹੇ ਨੇ ਕਿ ਦੋ ਵਿਆਹ ਹੋਏ ਸੀ, ਇਹ ਪੱਖ ਜ਼ਿਆਦਾ ਮਜ਼ਬੂਤ ਲੱਗ ਰਿਹਾ। ਤਾਂ ਇੱਕ ਪਾਸੇ ਜੋ ਹੈ ਇੱਕ ਜਿਹੜੇ ਕਹਿ ਰਹੇ ਨੇ ਦੋਨੋਂ ਵਿਆਹ ਇੱਕ ਸਨ, ਉਹ ਵੀ ਸਹੀ ਲੱਗ ਰਿਹਾ ਕਿਤੇ ਨਾ ਕਿਤੇ ਆਪਦੀ ਜਗ੍ਹਾ ਤੇ, ਅਤੇ ਜਿਹੜਾ ਪੱਖ ਕਹਿ ਰਿਹਾ ਦੋ ਵਿਆਹ ਹੋਏ ਸਨ, ਤਾਂ ਉਹ ਵੀ ਇੱਕ ਪਾਸੇ ਆਪਦੀ ਜਗ੍ਹਾ ਤੇ ਕਿਤੇ ਨਾ ਕਿਤੇ ਸਹੀ ਲੱਗ ਰਿਹਾ। ਪਰ ਹੁਣ ਇਸ ਦਾ ਵਿਸ਼ਲੇਸ਼ਣ ਕਿਵੇਂ ਹੋਏਗਾ, ਕਿਹੜਾ ਸਹੀ ਹੈ, ਕਿਹੜਾ ਗਲਤ ਹੈ? ਤਾਂ ਗੁਰਪ੍ਰਤਾਪ ਸੂਰਜ ਗ੍ਰੰਥ ਹੈ, ਉਸ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਵਿਆਹ ਹੀ ਲਿਖੇ ਗਏ ਨੇ। ਉਹਨਾਂ ਅਨੁਸਾਰ, ਭਾਈ ਸੰਤੋਖ ਸਿੰਘ ਜੀ ਦੇ ਅਨੁਸਾਰ ਗੁਰੂ ਗੋਬਿੰਦ ਸਿੰਘ ਜੀ ਦੇ ਤਿੰਨ ਵਿਆਹ ਹੋਏ ਸੀ। ਪਰ ਜੇਕਰ ਗੱਲ ਕਰੀਏ, ਇੱਕ ਪੁਸਤਕ ਹੈ ਜਿਸ ਨੂੰ ਅੰਮ੍ਰਿਤਸਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਛਾਪਿਆ ਹੈ, ਉਸ ਦੇ ਵਿੱਚ ਪ੍ਰੋਫੈਸਰ ਕਰਤਾਰ ਸਿੰਘ ਜੀ ਨੇ ਇਹ ਦੱਸਿਆ ਹੈ ਕਿ ਮੇਰੇ ਅਨੁਸਾਰ ਇਹ ਜ਼ਿਆਦਾ ਪੱਖ ਮਜ਼ਬੂਤ ਲੱਗ ਰਿਹਾ ਹੈ, ਜਿਸ ਦੇ ਵਿੱਚ ਦੱਸਿਆ ਗਿਆ ਗੁਰੂ ਗੋਬਿੰਦ ਸਿੰਘ ਜੀ ਦਾ ਇੱਕ ਵਿਆਹ ਹੋਇਆ ਸੀ। ਤੇ ਇਹ ਆਪ ਸੰਗਤਾਂ ਸਭ ਜਾਣੀ ਜਾਣੋ, ਆਪ ਸਭ ਸੰਗਤਾਂ ਬੁੱਧੀਮਾਨ ਹੋ ਤੇ ਆਪਣੇ ਅਨੁਸਾਰ ਇਹ ਫੈਸਲਾ ਆਪ ਦੱਸੋ, ਕਮੈਂਟ ਦੇ ਵਿੱਚ ਦੱਸਣਾ ਕਿ ਕਿਹੜਾ ਪੱਖ ਜ਼ਿਆਦਾ ਮਜ਼ਬੂਤ ਲੱਗ ਰਿਹਾ ਹੈ। ਤਾਂ ਇਸ ਵੀਡੀਓ ਦੇ ਵਿੱਚ ਇਸ ਗੱਲ ਨੂੰ ਕਹਿ ਦੇਣਾ ਕਿ ਗੁਰੂ ਗੋਬਿੰਦ ਸਿੰਘ ਦੇ ਤਿੰਨ ਵਿਆਹ ਹੀ ਹੋਏ ਸੀ ਜਾਂ ਗੁਰੂ ਗੋਬਿੰਦ ਸਿੰਘ ਦੇ ਦੋ ਵਿਆਹ ਹੀ ਹੋਏ ਸੀ, ਤਾਂ ਇਸ ਬਾਬਤ ਮੈਂ ਇਸ ਵੀਡੀਓ ਦੇ ਵਿੱਚ ਕੋਈ ਚਰਚਾ ਨਹੀਂ ਕਰ ਰਿਹਾ, ਕਿਉਂਕਿ ਹਜੇ ਮੈਂ ਵੀ ਅਣਜਾਣ ਹਾਂ। ਜੇਕਰ ਆਪ ਜੀ ਦੇ ਕੋਲੇ ਕੋਈ ਪੁਖਤਾ ਸਬੂਤ, ਪੁਖਤਾ ਜਾਣਕਾਰੀ ਹੈ ਤੇ ਆਪ ਜੀ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਅਤੇ ਮੇਰੀ ਨੌਲੇਜ ਨੂੰ ਹੋਰ ਵਧਾਉਣਾ। ਜੇਕਰ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।